ਪੰਜਾਬ 'ਚ ਚੋਣਾਂ ਚੱਲ ਰਹੀਆਂ ਵਾ, ਜਥੇਬੰਦੀ ਕਿੱਦਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੋਣਾਂ ਤੇ ਇੱਕ ਕੌਮ ਵਾਸਤੇ ਚੁਣੌਤੀ ਆ, ਐਤਕੀਂ ਦੀਆਂ ਚੋਣਾਂ, ਕਿਉਂਕਿ ਹਰ ਵਾਰੀ ਚੋਣਾਂ ਹੁੰਦੀਆਂ, ਆਪਾਂ ਕੌਮ ਦੇ ਦੁਸ਼ਮਣਾਂ ਨੂੰ, ਕੌਮ ਦੇ ਗੱਦਾਰਾਂ ਨੂੰ ਜਿਤਾ ਕੇ ਆਪਾਂ ਜਿਹੜਾ ਵਾ ਪਾਰਲੀਮੈਂਟ 'ਚ ਭੇਜਦੇ ਹਾਂ। ਪਰ ਐਤਕੀਂ ਇਹ ਕੌਮ ਵਾਸਤੇ ਜਿਹੜਾ ਵਾ ਇਹ ਚੈਲੰਜ ਆ ਕੌਮ ਵਾਸਤੇ ਕਿ ਜਿਹੜੇ ਸਾਡੇ ਯੋਧੇ ਆ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਲਾ ਲਓ ਵੀ ਉਹ ਕੌਮ ਵਾਸਤੇ ਬਹੁਤ ਵਧੀਆ ਕਾਰਜ ਕਰ ਰਿਹਾ ਸੀ, ਅੰਮ੍ਰਿਤ ਛਕਾ ਰਿਹਾ ਸੀ ਬੱਚਿਆਂ ਨੂੰ, ਕੋਈ ਮਾੜਾ ਕਾਰਜ ਤਾਂ ਕਰ ਨਹੀਂ ਰਿਹਾ, ਤੇ ਉਹ ਵੀ ਇਹਨਾਂ ਨੂੰ ਜਿਹੜਾ ਹਜਮ ਨਹੀਂ ਹੋਇਆ ਤੇ ਉਹਨੂੰ ਵੀ ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਤਾ। ਨਾਲ ਹੋਰ ਵੀ ਨੌਜਵਾਨ ਬੇਕਸੂਰ ਜਿਹੜੇ ਮੂੰਹੋਂ ਬੋਲੇ ਵੀ ਨਹੀਂ ਮਾੜਾ ਚੰਗਾ, ਕੋਈ ਗੱਲ ਵੀ ਨਹੀਂ ਉਹਨਾਂ ਕੀਤੀ ਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਨਾਲ ਧੱਕਿਆ ਗਿਆ। ਇਹ ਅੱਜ ਦੀ ਗੱਲ ਨਹੀਂ ਹੈ, ਇਹ ਬਾਰ-ਬਾਰ ਜਿਹੜਾ ਵਾ ਸਾਨੂੰ ਟਾਰਗੇਟ ਜਿਹੜਾ ਵਾ ਇਹ ਕੌਮ ਨੂੰ ਕੀਤਾ ਜਾਂਦਾ ਵਾ। ਤੇ ਇਸ ਕਰਕੇ ਜਿਹੜਾ ਇਹ ਬੜਾ ਤਗੜਾ ਮੌਕਾ ਕੌਮ ਵਾਸਤੇ, ਮਾਝੇ ਵਾਲਿਆਂ ਵਾਸਤੇ ਤਾਂ ਬਹੁਤ ਜ਼ਿਆਦਾ ਤੇ ਫਰੀਦਕੋਟ ਵਾਲਿਆਂ ਵਾਸਤੇ ਵੀ ਬਹੁਤ ਜ਼ਿਆਦਾ, ਬਾਕੀ ਹਲਕੇ ਵੀ ਜਿੱਥੇ ਲੱਖਾ ਸਿਧਾਣਾ ਖਲੋਤਾ, ਇਹ ਬੜਾ ਤਗੜਾ ਕੌਮ ਵਾਸਤੇ ਜਿਹੜਾ ਇਹ ਉਪਰਾਲਾ ਵਾ ਕਿ ਇਹ ਆਪਾਂ ਜਿਸ ਤਰ੍ਹਾਂ ਬਾਦਲ ਕੇ ਹੁਣ ਕਰਦੇ, ਪੰਥਕ ਹੋਣ ਦੀਆਂ ਗੱਲਾਂ ਬੜੀਆਂ ਕਰਦੇ ਆ। ਇਹਨਾਂ ਦੀਆਂ ਗੱਲਾਂ ਵੇਖੋ ਤੁਸੀਂ, ਇਲੈਕਸ਼ਨ ਦੇ ਵਿੱਚ ਜਿੱਥੇ ਵੀ ਸਾਡੇ ਪੰਥਕ ਆਗੂ ਦਰਦੀ, ਕੌਮ ਦੇ ਦਰਦੀ ਬੰਦੇ ਕੌਮ ਨੇ ਖਿਲਾਰੇ ਆ, ਜਿੱਦਾਂ ਅੰਮ੍ਰਿਤਪਾਲ ਖਿਲਾਰਿਆ ਜਾਂ ਲੱਖਾ ਸਿਧਾਣਾ ਖਲੋਤਾ ਜਾਂ ਭਾਈ ਸਰਬਜੀਤ ਸਿੰਘ ਫਰੀਦਕੋਟ ਤੋਂ ਖਲੋਤੇ ਆ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੱਚੇ ਨੇ, ਜਿਨ੍ਹਾਂ ਜਿਹੜੀ ਕੋਈ ਨਿੱਕੀ ਜਿਹੀ ਗੱਲ ਨਹੀਂ ਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨੂੰ ਸੋਧਾ ਲਾਉਣਾ ਕੋਈ ਇਹ ਛੋਟੀ ਜਿਹੀ ਗੱਲ ਨਹੀਂ ਹੁੰਦੀ। ਨਾ ਕੋਈ ਬੱਚਾ ਵੇਖਣਾ, ਨਾ ਘਰ ਦਾ ਕਾਰੋਬਾਰ ਵੇਖੋ, ਕਿੰਨੀ ਤਨਖਾਹ ਸੀ ਉਸ ਟਾਈਮ, ਕਿੰਨਾ ਸੁੱਖ ਸੀ, ਜਿਹੜਾ ਉਹਨਾਂ ਸੁੱਖ ਸਾਰੇ ਨੂੰ ਠੁੱਡ ਮਾਰਿਆ। ਪਰਿਵਾਰ ਦੇ ਬੱਚੇ ਨਹੀਂ ਵੇਖੇ ਉਹਨਾਂ, ਆਪਣਾ ਕੋਈ ਕਾਰੋਬਾਰ ਨਹੀਂ ਵੇਖਿਆ ਉਹਨਾਂ, ਆਪਣੀ ਕੋਈ ਜ਼ਿੰਦਗੀ ਨਹੀਂ ਵੇਖੀ ਤੇ ਉਹਨਾਂ ਜਿਹੜਾ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜਾ ਅਟੈਕ ਕੀਤਾ, ਉਹਦਾ ਬਦਲਾ ਲਿਆ। ਇਹ ਜਿਹੜਾ ਉਹਨਾਂ ਤੇ ਕੌਮ ਨੂੰ ਬਦਲਾ ਲੈ ਕੇ ਇੱਕ ਲੱਥੀ ਹੋਈ ਪੱਗ ਕੌਮ ਦੀ ਸਿਰ ਤੇ ਰੱਖਤੀ, ਪਰ ਹੁਣ ਫਰਜ਼ ਕੌਮ ਦਾ ਵਾ ਕਿ ਜਿਹੜਾ ਇਹ ਤਗੜੇ ਹੋ ਕੇ, ਫਰੀਦਕੋਟ ਵਾਲਿਓ, ਇਹ ਤਗੜੇ ਹੋ, ਤਗੜੇ ਹੋ ਕੇ ਹੁਣ ਸਾਡਾ ਫਰਜ਼ ਬਣਦਾ ਕਿ ਉਹਦੇ ਬੱਚੇ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ ਦੇ ਵਿੱਚ ਭੇਜੀਏ ਤੇ ਉੱਥੇ ਜਿਹੜੀ ਕੌਮ ਦੀ ਗੱਲ, ਜਿੱਥੇ ਇੰਦਰਾ ਦਾ ਪੋਤਰਾ ਉੱਥੇ ਬੈਠਾ, ਜਿੱਥੇ ਬੇਅੰਤੇ ਦਾ ਪੋਤਾ ਬੈਠਾ, ਉੱਥੇ ਇਹਨੂੰ ਵੀ ਬਹਾਈਏ, ਕਿਉਂਕਿ ਉਹ ਜਿਹੜਾ ਬੇਅੰਤੇ ਦਾ ਪੋਤਾ, ਉਹਦਾ ਤੇ ਐਤਕੀਂ ਦਾਅ ਨਹੀਂ ਲੱਗਣਾ, ਤੇ ਮੈਂ ਜਿਹੜਾ ਕਹਿੰਦਾ, ਜਿਹੜਾ ਇੰਦਰਾ ਦਾ ਪੋਤਰਾ ਜਦੋਂ ਉਹਦੇ ਸਾਹਮਣੇ ਇੰਦਰਾ ਨੂੰ ਮਾਰਨ ਵਾਲਾ ਬੈਠੂਗਾ, ਤੇ ਇਹ ਦੁਸ਼ਮਣ ਦੀ ਜਿਹੜੀ ਹਿੱਕ ਦੇ ਉੱਤੇ ਬਹਿਣ ਵਾਲਾ ਕੰਮ ਜਿਹੜਾ ਤੁਸੀਂ ਕੌਮ ਨੇ ਕਰ ਦੇਣਾ, ਕਿਉਂਕਿ ਅਜੇ ਤੱਕ ਕਦੀ ਵੀ ਨਹੀਂ ਆਪਾਂ ਕੀਤਾ ਇਹ ਕੰਮ, ਇਹ ਉਪਰਾਲਾ। ਇਹ ਬੜੀ ਤਗੜੀ ਜਿਹੜੀ ਆ ਇਹ ਕੌਮ ਦੀ ਜਿੱਤ ਹੋਊਗੀ, ਆਪਣੀ ਸਿੱਖ ਕੌਮ ਦੀ, ਕਿ ਜੇ ਆਪਾਂ ਕੋਈ ਵੀ ਪਾਰਟੀ ਨਾ ਵੇਖੀਏ, ਐਰਕੀ ਨਾ ਅਕਾਲੀ, ਕਾਂਗਰਸ, ਨਾ ਆਮ ਪਾਰਟੀ, ਕੋਈ ਵੀ ਨਾ ਵੇਖੀਏ, ਆਪਾਂ ਰਲ ਕੇ ਸਾਰੇ ਹਲੂਣਾ ਦੇ ਕੇ ਇਹਨਾਂ ਜਿਹੜੀਆਂ ਤਿੰਨ ਚਾਰ ਸੀਟਾਂ ਲੱਖੇ ਸਿਧਾਣੇ ਵਾਲੀ, ਇਹ ਤਿੰਨ ਚਾਰ ਸੀਟਾਂ ਨੂੰ ਜਿਤਾਈਏ। ਬਾਕੀ ਬੜਾ ਦੁੱਖ ਹੋਇਆ ਇਸ ਚੀਜ਼ ਦਾ, ਉੱਥੇ ਮੈਂ ਗਿਆ ਹਾਂ ਕੱਲ੍ਹ, ਬੜਾ ਹੁੰਗਾਰਾ ਜਿਹੜਾ ਵਾ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਜਿਹੜੀ ਆ ਕੌਮ ਦੇ ਰਹੀ ਆ। ਲੋਕ, ਅਸੀਂ ਮਾਰਚ ਕੱਢਿਆ ਤੇ ਲੋਕ ਬੜੇ ਨੰਗੇ ਪੈਰੀਂ ਬੱਚੇ ਲੈ ਕੇ, ਬੀਬੀਆਂ ਅੰਮ੍ਰਿਤਧਾਰੀ ਜਾਂ ਦੂਜੀਆਂ ਪਤਿਤ ਵੀਰ, ਉਹ ਬੂਹਿਆਂ ਦੇ ਅੱਗੇ ਖਲੋਤੇ ਸਨ ਸਵਾਗਤ ਕਰਨ ਵਾਸਤੇ, ਫੁੱਲਾਂ ਦੀ ਵਰਖਾ ਕਰਦੇ ਸੀ। ਬੜਾ ਸਵਾਗਤ, ਬੜਾ ਮਨ ਦੇ ਵਿੱਚ, ਅੱਖਾਂ ਦੇ ਵਿੱਚ ਜਿਹੜੀ ਉਹ ਦਰਦ ਜਿਹੜਾ ਵਾ ਕੌਮ ਦੇ ਵੇਖਿਆ, ਬੜੀ ਖੁਸ਼ੀ ਹੋਈ ਇਸ ਗੱਲ ਦੀ। ਪਰ ਮੈਂ ਇਹ ਗੱਲ ਇੱਕ ਪੰਥਕ ਆਗੂਆਂ ਨੂੰ ਵੀ ਕਰਦਾ ਕਿ ਜਿਸ ਤਰ੍ਹਾਂ ਭਾਈ ਵਡਾਲਾ ਜੀ ਆ ਤੇ ਸਾਡੇ ਬਹੁਤ ਸਤਿਕਾਰਯੋਗ ਸਿਮਰਨਜੀਤ ਸਿੰਘ ਮਾਨ, ਇਹਨਾਂ ਨੇ ਆਪਣਾ ਬੰਦਾ ਉੱਥੇ ਬਰਾਬਰ ਉਸ ਯੋਧੇ ਦੇ, ਉਸ ਕੁਰਬਾਨੀ ਵਾਲੇ ਪਰਿਵਾਰ ਦੇ ਬਰਾਬਰ ਜਿਹੜਾ ਵਾ ਉਹ ਬੰਦਾ ਖਿਲਾਰਦੇ। ਪਰ ਇਹ ਬੜੀ ਤਗੜੀ ਮਾੜੀ ਗੱਲ ਆ, ਇਹ ਬੜਾ ਤਗੜਾ ਤੁਹਾਨੂੰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਬੜੇ ਤਗੜਾ ਕਲੰਕ ਵਾਲੀ ਗੱਲ ਜੋ, ਬੜਾ ਤਗੜਾ ਇਹ ਲਾਂਭਾ ਜਿਹੜਾ ਤੁਹਾਡੇ ਵਾਸਤੇ ਬਣ ਜਾਣਾ ਜੋ। ਪਹਿਲੀ ਗੱਲ ਤੇ ਗੁਰੂ ਰਾਮਦਾਸ ਕਰੇ ਕਿਰਪਾ, ਇਹ ਗੱਲ ਨਾ ਬਣੇ, ਤੇ ਜੇ ਕਿਤੇ ਇਹੋ ਜਿਹੀ ਗੱਲ ਬਣ ਗਈ, ਕੌਮ ਨੂੰ ਹਰਾਉਣ ਵਾਲਾ ਤੁਸੀਂ ਕੰਮ ਕਰਤਾ, ਤੇ ਇਹ ਸਾਰੀ ਉਮਰ ਵਾਸਤੇ ਤੁਸੀਂ ਗੱਲ ਹੇਠਾਂ ਆ ਜਾਓਗੇ। ਮੈਂ ਤੇ ਇਹੋ ਹੀ ਗੱਲ ਕਹੂੰਗਾ ਕਿ ਜਿਹੜੇ ਜੇ ਤੁਸੀਂ ਆਪਣੇ ਉਮੀਦਵਾਰ ਆ, ਇਹਨਾਂ ਦੇ ਜਿਹੜੇ ਆਪਣੇ ਵਾਪਸ ਕਾਗਜ਼ ਲੈ ਲਓ ਤੇ ਬਹੁਤ ਵਧੀਆ ਗੱਲ ਆ। ਨਹੀਂ ਤਾਂ ਹਰਾਉਣ ਦੇ ਵਿੱਚ, ਜੇ ਦੁਸ਼ਮਣ ਹਰਾਉਣ ਦੇ ਵਿੱਚ ਪੂਰਾ ਤਤਪਰ ਤਿਆਰ ਆ, ਤੇ ਤੁਸੀਂ ਵੀ ਜਿਹੜੇ ਆ ਉਹ ਤਤਪਰ ਤਿਆਰ ਜੋ ਇਸ ਹਿਸਾਬ ਨਾਲ, ਕਿਉਂਕਿ ਵਡਾਲਾ ਜੀ ਨੂੰ ਵੀ ਬੇਨਤੀ ਕਰਦੇ ਆ, ਕਿਉਂਕਿ ਤੁਸੀਂ ਪੰਥਕ ਸਾਡੇ ਲੀਡਰ ਜੋ, ਤੇ ਭਾਈ ਸਿਮਰਨਜੀਤ ਸਿੰਘ ਮਾਨ ਨੂੰ ਵੀ ਇਹ ਗੱਲ ਕਰਦੇ ਆ ਕਿ ਇਹ ਜਿਹੜਾ ਆਉਣ ਵਾਲਾ ਸਮਾਂ ਵਾ, ਕਿਤੇ ਆਹ ਨਾ ਬਣ ਜੇ, ਜਿਸ ਤਰ੍ਹਾਂ ਉਹ ਕਹਿੰਦੇ ਹੁੰਦੇ ਸੀ ਵੀ ਉਹ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ, ਲੈ ਵੇ ਗੰਗੂ ਪਾਪੀਆ ਲਾਹਨਤਾਂ ਸੰਭਾਲ ਓਏ, ਨੀਹਾਂ 'ਚ ਸ਼ਹੀਦ ਕੀਤੇ ਗੋਬਿੰਦ ਦੇ ਲਾਲ, ਕਿਤੇ ਉਹ ਲਾਹਨਤਾਂ ਵਾਲਾ ਕੰਮ ਨਾ ਬਣ ਜੇ ਸਾਰੀ ਉਮਰ। ਬਾਕੀ ਆਪਣੀ ਕੌਮ ਨੂੰ ਇਹੋ ਹੀ ਬੇਨਤੀ ਕਰਦੇ ਆ ਕਿ ਆਪਾਂ ਰਲ ਮਿਲ ਕੇ ਸਾਰੇ ਹਲੂਣਾ ਮਾਰ ਕੇ ਸਾਰੇ ਹੀ ਆਪਣੇ ਭੈਣ ਭਰਾਵਾਂ ਨੂੰ, ਜਿੱਥੇ ਜਿੱਥੇ ਪੰਜਾਬ 'ਚ ਕੋਈ ਬੈਠਾ, ਕਿ ਫਰੀਦਕੋਟ ਵਾਲਿਆਂ ਨੂੰ, ਮਾਝੇ ਵਾਲਿਆਂ ਨੂੰ, ਜਿਹੜੀ ਖਡੂਰ ਸਾਹਿਬ ਵਾਲੀ ਸੀਟ ਆ, ਜਿਹੜੀ ਲੱਖੇ ਸਿਧਾਣੇ ਵਾਲੀ ਆ, ਇਹਨਾਂ ਨੂੰ ਆਪਾਂ ਤਗੜੇ ਹੋ ਕੇ ਜਿਤਾਈਏ। ਭਾਈ ਸਿਮਰਨਜੀਤ ਸਿੰਘ ਮਾਨ ਦੀ ਸੀਟ ਜਿਹੜੀ, ਉਹਨੂੰ ਵੀ ਜਿਤਾਈਏ, ਕਿਉਂਕਿ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਇਹ ਜਿਹੜੇ ਬੰਦੇ ਦਰਦੀ, ਕੌਮ ਦਾ ਦਰਦ ਰੱਖਦੇ ਨੇ, ਪੰਜਾਬ ਦਾ ਦਰਦ ਰੱਖਦੇ ਨੇ, ਇਹ ਜਾ ਕੇ ਉੱਥੇ ਜਿਹੜਾ ਵਾ ਇਹਨਾਂ ਦੀ ਦੁਸ਼ਮਣ ਦੀ ਹਿੱਕ ਤੇ ਬਹਿ ਕੇ ਉੱਥੇ ਗੱਲ ਕਰਨ, ਕਿਉਂਕਿ ਅੱਜ ਤੱਕ ਅਸੀਂ ਉੱਥੋਂ ਤੱਕ ਪਹੁੰਚੇ ਨਹੀਂ। ਅਸੀਂ ਸਿਰਫ ਲਲਕਾਰਿਆਂ ਤੇ ਨਾਅਰਿਆਂ ਤੱਕ ਹੀ ਸੀਮਿਤ ਰਹੇ ਹਾਂ, ਅਸੀਂ ਸਿਰ ਦੇਣ ਤੱਕ ਸੀਮਿਤ ਰਹੇ ਹਾਂ। ਤੇ ਜਿਹੜੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖੋ ਕਿੱਡਾ ਭਿਆਨਕ ਸਮਾਂ ਆ ਰਿਹਾ। ਸਾਡਾ ਜਿੰਨਾ ਵੀ ਨੌਜਵਾਨ ਹੈ ਨਸ਼ੇ ਨਾਲ ਬਰਬਾਦ ਹੋ ਰਿਹਾ, ਪਰ ਆਪਾਂ ਇਹ ਕੰਮ ਜਿਹੜਾ ਵਾ, ਇਹ ਪੰਥਕ ਆਗੂ ਅੱਗੇ ਕਰੀਏ, ਜਿਹੜੇ ਕੌਮ ਦੇ ਦਰਦੀ ਆ।
ਬਠਿੰਡੇ ਦੀ ਸੀਟ ਜਿਹੜੀ ਹੈ, ਲੱਖਾ ਸਿਧਾਣਾ ਬਠਿੰਡੇ ਦੀ ਸੀਟ ਤੋਂ ਲੜ ਰਹੇ ਨੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਦੂਜੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਵੀ ਲੱਖਾ ਸਿਧਾਣਾ ਤਾਂ ਲਾਈਨ 'ਚ ਹੀ ਨਹੀਂ ਹੈਗਾ।
ਇਹ ਵੀਰ ਜੀ, ਪਹਿਲਾਂ ਤਾਂ ਵੇਖੋ, ਆਪਾਂ ਵੇਖਿਆ ਸੀ ਵੀ ਪਹਿਲਾਂ ਇੱਥੇ ਆਪਣੇ ਅੰਮ੍ਰਿਤਸਰ ਦੇ ਵਿੱਚ ਹੀ ਵੇਖਿਆ ਵੀ ਮਜੀਠੀਆ ਤੇ ਸਿੱਧੂ ਦੋਵੇਂ ਜਣਿਆਂ ਨੂੰ ਕਹਿੰਦੇ ਵੀ ਇਹ ਲਾਈਨ ਦੇ ਵਿੱਚ ਹੀ ਇਹ ਦੋਵੇਂ ਆ ਤੇ ਬੀਬੀ ਹੈਗੀ ਨਹੀਂ ਵਿੱਚ। ਇਹ ਗੁਰੂ ਸਾਹਿਬ ਵਰਤਣਾ ਵਾ, ਇਹ ਪਤਾ ਨਹੀਂ ਕਿੱਦਾਂ ਵਰਤ ਜਾਣਾ ਵਾ। ਇਹ ਵਡਿਆਈ ਗੁਰੂ ਸਾਹਿਬ ਨੇ ਦੇਣੀ ਆ ਤੇ ਦੇ ਦੇਣੀ ਆ, ਕਿਉਂਕਿ ਇਹ ਲੱਖੇ ਸਿਧਾਣੇ ਨੇ ਕੰਮ ਉੱਥੇ ਕੀਤੇ ਆ, ਕੌਮ ਦਾ ਦਰਦ ਰੱਖਦੇ ਆ। ਹਰ ਇੱਕ ਕੌਮ ਜਾਣਦੀ ਆ ਕਿ ਕਿਹੜਾ ਬੰਦਾ ਸਹੀ, ਕਿਹੜਾ ਨਹੀਂ। ਹਰ ਵਾਰੀ ਉੱਥੇ ਜਿਹੜੇ ਆ ਅਕਾਲੀਆਂ ਦੇ ਬੰਦੇ ਜਿੱਤਦੇ, ਕਾਂਗਰਸ ਦੇ ਜਿੱਤਦੇ ਆ, ਆਮ ਪਾਰਟੀ ਦੇ ਵੀ ਐਰਕੀ ਐਮਐਲਏ ਜਿਤਾਏ ਆ। ਕੀ ਇਹਨਾਂ ਜਿਹੜਾ ਕੌਮ ਵਾਸਤੇ ਜਾਂ ਪੰਜਾਬ ਵਾਸਤੇ ਕੀਤਾ? ਅੱਜ ਤੱਕ ਤਾਂ ਨਸ਼ੇ ਦੇ ਲਾਰੇ ਲਾਏ ਗਏ, ਨਸ਼ੇ ਦਾ ਵੀ ਕੰਮ ਜਿਹੜਾ ਕੋਈ ਇਹਨਾਂ ਅਜੇ ਤੱਕ ਸਹੀ ਨਹੀਂ ਕੀਤਾ। ਨੌਜਵਾਨ ਅੱਜ ਵੀ ਛੋਟੇ ਛੋਟੇ ਬੱਚੇ 11-11 ਸਾਲ ਦੇ ਸਾਡੇ ਜਿਹੜੇ ਆ, ਉਹ ਮਰ ਰਹੇ ਆ। ਹੁਣ ਗੱਲ ਮੈਂ ਜਿਹੜੀ ਕਰਦਾ ਵਾਂ ਵੀ ਜਿਹੜੀ ਨੌਜਵਾਨੀ ਦੀ, ਸਾਡੀ ਨੌਜਵਾਨੀ ਨੂੰ ਬੇਨਤੀ ਤੇ ਇਹੋ ਹੀ ਕਰਦੇ ਆ ਆਪਾਂ ਸਾਰੇ ਰਲ ਮਿਲ ਕੇ ਕਿ ਜਿਹੜੀਆਂ ਇਹ ਤਿੰਨ ਚਾਰ ਸੀਟਾਂ ਵਾ, ਇਹ ਰਲ ਮਿਲ ਕੇ ਆਪਾਂ ਸਾਰੇ ਜਣੇ ਜੋ ਵੀ ਵਖਰੇਵੇਂ ਹੋਣਗੇ, ਆਪਾਂ ਬਾਅਦ ਦੇ ਵਿੱਚ ਬੈਠ ਕੇ ਗੱਲ ਕਰ ਲਾਂਗੇ, ਪਰ ਇਹਨਾਂ ਨੂੰ ਆਪਾਂ ਰਲ ਮਿਲ ਕੇ ਜਿਤਾ ਕੇ ਇਹਨਾਂ ਨੂੰ ਦੁਸ਼ਮਣ ਦੀ ਹਿੱਕ ਦੇ ਮੋਦੀ ਦੇ ਸਾਹਮਣੇ ਬਹਾਈਏ, ਕਿਉਂਕਿ ਜਿਹੜਾ ਸਾਡਾ ਤਖਤ ਢਾਇਆ, ਉਹ ਵੀ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਜਿਹੜਾ ਦਿੱਲੀ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਨੂੰ ਨੰਗਿਆਂ ਕਰਕੇ ਬਲਾਤਕਾਰ ਕੀਤੇ 200-200 ਬੰਦੇ ਨੇ, ਜਿੱਦਾਂ ਬਜ਼ੁਰਗਾਂ ਸਾਡਿਆਂ ਦੇ ਟਾਇਰ ਪਾਏ ਗਲ 'ਚ, ਜਿੱਦਾਂ ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਕੋਹ ਕੋਹ ਕੇ ਸੜਕਾਂ ਤੇ ਪੁੱਠਿਆਂ ਕਰ ਕਰ ਮਾਰ ਮਾਰ ਕੇ ਮਾਰਿਆ ਗਿਆ, ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਉਹ ਜਿਹੜਾ ਵਾ ਉਹ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਜਿਹੜੇ ਪਾਣੀ ਸਾਡੇ ਖੋਹੇ ਗਏ, ਵੇਖੋ ਕਦੀ ਇਹ ਵੀ ਗੱਲ ਹੋਈ ਆ, ਜੇ ਰਾਜਸਥਾਨ ਦੇ ਵਿੱਚੋਂ ਪੱਥਰ ਆਉਂਦਾ ਤੇ ਉਹਦੇ ਸਾਡੇ ਪੂਰੇ ਪੈਸੇ ਲਏ ਜਾਂਦੇ ਆ ਪੱਥਰ ਦੇ, ਤੇ ਜੇ ਕੋਲਾ ਆਉਂਦਾ ਤੇ ਕੋਲੇ ਦੇ ਵੀ ਪੂਰੇ ਪੈਸੇ, ਲੱਕੜ ਆਉਂਦੀ ਤੇ ਲੱਕੜ ਦੇ ਵੀ ਪੂਰੇ ਪੈਸੇ ਸਾਡੇ ਕੋਲ, ਪੰਜਾਬ ਕੋਲ ਲਏ ਜਾਂਦੇ ਆ। ਤੇ ਜਦੋਂ ਗੱਲ ਸਾਡੇ ਪਾਣੀ ਦੀ ਆਉਂਦੀ ਆ ਤੇ ਪਾਣੀ ਸਾਡਾ ਜਿਹੜਾ ਵਾ ਇਹ ਫ੍ਰੀ ਵੰਡਿਆ ਜਾਂਦਾ, ਫ੍ਰੀ ਨਹਿਰਾਂ ਕੱਢੀਆਂ ਜਾਂਦੀਆਂ। ਇਹ ਹੱਕ ਸਭ ਨੂੰ ਬਰਾਬਰ ਚਾਹੀਦਾ। ਜੇ ਸਾਡੇ ਨਾਲ ਵਿਤਕਰਾ ਨਹੀਂ ਕਰਦਾ, ਵੇਖੋ ਹੋਰ ਕਿਸੇ ਵੀ ਸਟੇਟ ਦਾ ਇਹਨਾਂ ਜਿਹੜੇ ਆ ਜ਼ਿਲ੍ਹੇ ਨਹੀਂ ਖੋਹੇ, ਪਰ ਪੰਜਾਬ ਦੇ ਨਾਲ ਵਿਤਕਰਾ ਕਰਦੇ ਆ। ਕਦੀ ਕੋਈ ਸਟੇਟ ਖੋਹ ਲਾ, ਦੂਜੀ ਨਾਲ ਲਾ ਲਾ, ਹਰਿਆਣਾ ਖੋਹ ਲਾ, ਇੱਧਰ ਲਾ ਦੇ, ਦੂਜਾ ਖੋਹ ਲਾ, ਅੰਤਰਾਂਚਲ ਖੋਹ ਲਾ, ਇੱਧਰ ਲਾ ਲੇ। ਮੈਨੂੰ ਤੇ ਇਹਨਾਂ ਦੇ ਗੱਲਾਂ ਦੀ ਸਮਝ ਨਹੀਂ ਲੱਗਦੀ ਕਿ ਇਹਨਾਂ ਨੇ ਦਿਮਾਗ ਦੇ ਵਿੱਚ ਇਹ ਜ਼ਹਿਰ ਕਿਉਂ ਪਾਲ ਕੇ ਪੰਜਾਬ ਵਾਸਤੇ ਰੱਖਿਆ ਇਹਨਾਂ ਲੀਡਰਾਂ ਨੇ।
ਇੱਕ ਖਡੂਰ ਭਾਈ ਅੰਮ੍ਰਿਤਪਾਲ ਜੀ ਦਾ ਬਹੁਤ ਨਾਮ ਚਰਚਾ ਤੇ ਚੱਲ ਰਹੀ ਆ, ਉਹਦੇ ਵਿੱਚ ਇੱਕ ਦੂਜੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ, ਜਿਵੇਂ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸੋਸ਼ਲ ਮੀਡੀਆ ਤੇ ਜਿਵੇਂ ਕਾਫੀ ਚੱਲ ਰਿਹਾ ਵੀ ਅੰਮ੍ਰਿਤਪਾਲ ਜੀ ਕਾਫੀ ਲੀਡ ਨਾਲ ਅੱਗੇ, ਯਾਨੀ ਵੀ ਉਹਨਾਂ ਨੇ ਜਿੱਤਣਾ ਗਾ। ਤਾਂ ਦੂਜੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਵੀ ਇੱਕ ਟ੍ਰੈਂਡ ਆ, ਇਹ ਇੱਕ ਤਰੀਕਾ ਗਾ ਵੀ ਸੋਸ਼ਲ ਮੀਡੀਆ
ਜਿਹੜੇ ਕਮੈਂਟ ਵਗੈਰਾ ਤੇ ਕਹਿੰਦੇ ਬਾਹਰੋਂ ਆਉਂਦੇ ਪਏ, ਇੱਥੋਂ ਦੇ ਕੋਈ ਨਹੀਂ, ਸਾਰੇ
ਹਾਂ, ਵੀ ਲੋਕਲ ਬੰਦਾ ਕੋਈ ਨਹੀਂ, ਉਹਨਾਂ ਵੱਲੋਂ ਕਿਹਾ ਜਾਂਦਾ ਵੀ ਇਹ ਤਾਂ ਬਾਹਰ ਵਿਦੇਸ਼ਾਂ 'ਚ ਬੈਠੇ, ਉਹਨਾਂ ਨੇ ਵੋਟਾਂ ਥੋੜ੍ਹੀ ਪਾਉਣੀਆਂ।
ਬਿਲਕੁਲ ਜੀ, ਬਿਲਕੁਲ। ਇਹ ਜਦੋਂ ਬੰਦੇ ਦੇ ਕੋਈ ਮਨ 'ਚ ਭੁਲੇਖਾ ਹੋਵੇ ਨਾ ਜਾਂ ਧੌਣ 'ਚ ਕਿੱਲਾ ਹੋਵੇ, ਤੇ ਜਿੰਨਾ ਚਿਰ ਨਿਕਲੇ ਨਾ, ਓਨਾ ਚਿਰ ਉਹਨੂੰ ਪਤਾ ਨਹੀਂ ਲੱਗਦਾ।
ਕਿਉਂਕਿ ਜਿਹੜਾ ਕੋਈ ਵੀ ਹੰਕਾਰ ਆ ਜਾਂ ਮਾਣ ਆ, ਉਹਦਾ ਜਦੋਂ ਟੁੱਟਦਾ ਨਾ, ਤੇ ਉਦੋਂ ਤੇ ਉਹਦੇ ਅੱਗੇ ਜਾ ਕੇ ਬਾਈਟ ਕਰਿਓ ਵੀ ਹੁਣ ਦੱਸ ਮਿੱਤਰਾ, ਤੂੰ ਤਾਂ ਕਹਿੰਦਾ ਹਾਂ ਵੀ ਇੱਥੇ ਅੰਮ੍ਰਿਤਪਾਲ ਨਹੀਂ ਜਿੱਤਣਾ, ਇੱਥੇ ਸਰਬਜੀਤ ਸਿੰਘ ਨਹੀਂ ਜਿੱਤਣਾ, ਇੱਥੇ ਫਲਾਣਾ ਨਹੀਂ ਜਿੱਤਣਾ, ਇਹ ਕਿੱਦਾਂ ਜਿੱਤ ਗਏ? ਜਿਹੜੇ ਤੁਸੀਂ ਤੱਤ ਕੱਢੇ ਸੀ, ਉਹ ਤੱਤ ਤੁਹਾਡੇ ਕਿੱਦਾਂ ਫੇਲ ਹੋ ਗਏ? ਮੈਂ ਇਹੋ ਹੀ ਗੱਲ ਕਰਦਾ, ਗੱਲਾਂ ਤਾਂ ਕਰਨ ਦੀ ਸਾਰੀਆਂ ਪਾਰਟੀਆਂ, ਇਹਨਾਂ ਨੂੰ ਆਦਤ ਪਈ ਆ, ਅੱਜ ਤੋਂ ਨਹੀਂ ਪਈ, ਇੱਕ ਦੂਜੇ ਤੇ ਚਿੱਕੜ ਸੁੱਟਣ ਦੀ ਇਹਨਾਂ ਨੂੰ ਪਈ ਆਦਤ ਵੀ ਜਿਹੜਾ ਵੀ ਥੋੜ੍ਹਾ ਜਿਹਾ ਤਾਂਹ ਨੂੰ ਚੱਲਦਾ। ਹੁਣ ਵੇਖੋ, ਲੱਖਾਂ ਨਾਲ ਇਕੱਠ ਜਿੱਥੇ ਵੀ ਜਾਵੇ, ਇਹਦਾ ਲੱਖੇ ਸਿਧਾਣੇ ਦਾ ਹੁੰਦਾ, ਇਹਦਾ ਜਿਹੜਾ ਅੰਮ੍ਰਿਤਪਾਲ ਦਾ, ਆਪ ਮੁਹਾਰੇ ਲੋਕ ਜਿਹੜੇ ਆ, ਆਪ ਮੁਹਾਰੇ ਮੋਟਰਸਾਈਕਲਾਂ ਤੇ ਝੰਡੀਆਂ ਲਾ ਕੇ, ਰੇਹੜੀਆਂ ਤੇ ਝੰਡੀਆਂ ਲਾ ਕੇ, ਗੱਡੀਆਂ ਤੇ, ਟਰੈਕਟਰਾਂ ਤੇ, ਉਹ ਕੀ ਉੱਥੋਂ ਬਾਹਰੋਂ ਕੈਨੇਡਾ ਤੋਂ, ਅਮਰੀਕਾ ਤੋਂ ਆਏ? ਇਹ ਸਾਰੇ ਜਿੰਨਾ ਨੌਜਵਾਨ ਆ ਇੱਥੋਂ ਦਾ ਵਾ, ਤੇ ਇਹਨਾਂ ਰਲ ਕੇ ਜਿਹੜਾ ਵਾ ਹਲੂਣਾ ਜਿਹੜਾ ਸਰਬਜੀਤ ਸਿੰਘ ਜਿਹੜੇ ਯੋਧੇ ਦਾ ਬੱਚਾ ਵਾ, ਉਹਦੇ ਵੀ ਹੰਗਾਰੇ ਤੇ ਵੇਖੋ ਅਸੀਂ।